supreme court ਦੇ ਜੱਜ ਸਾਹਿਬਾਨ ਹੋਇਆ ਕਰਨਗੇ, ਉਹ ਆਪਣੀ ਜਾਇਦਾਦ ਖੁਦ ਜਨਤਕ ਕਰਿਆ ਕਰਨਗੇ। ਇਹ ਕੋਈ ਸਰਕਾਰੀ ਹੁਕਮ ਨਹੀਂ ਹੈ, ਕੋਈ ਕਾਨੂੰਨੀ ਹੁਕਮ ਨਹੀਂ ਹੈ। ਉਹਨਾਂ ਨੇ ਖੁਦ ਪਹਿਲਕਦਮੀ ਕੀਤੀ ਹੈ। 30 ਜੱਜਾਂ ਵੱਲੋਂ ਵੇਰਵੇ ਨਸ਼ਰ ਕਰਨ ਦੀ ਖੁਦ ਪੇਸ਼ਕਸ਼ ਕੀਤੀ ਹੈ, ਜਿਹੜੇ ਨਵੇਂ supreme court ਦੇ ਵਿੱਚ ਬਤੌਰ ਜੱਜ ਆਏ ਨੇ। ਸੋ ਇਹਦੇ ਲਈ ਖੁਦ ਚੀਫ ਜਸਟਿਸ ਸਾਹਿਬ ਨੇ ਪਹਿਲਕਦਮੀ ਕੀਤੀ ਹੈ ਕਿ ਮੈਂ ਵੀ, ਮੇਰੇ ਸਾਥੀ ਵੀ ਤੇ ਜਿਹੜੇ ਨਵੇਂ ਜੱਜ ਸਾਹਿਬਾਨ ਆਉਂਦੇ ਰਹਿਣਗੇ ਉਹ ਵੀ। ਬਕਾਇਦਾ ਜਿਹੜਾ ਅਧਿਕਾਰਤ ਇਹਨਾਂ ਦੀ ਵੈਬਸਾਈਟ ਹੈ supreme court ਦੀ ਜਾਂ ਵੈਬ ਪੋਰਟਲ ਨੇ ਇਹਨਾਂ ਦੇ, ਉਹਨਾਂ ਦੇ ਉੱਤੇ ਉਹ ਬਕਾਇਦਾ ਤੌਰ ਤੇ ਆਪਣੀ ਜਾਇਦਾਦ, ਆਪਣੇ ਪਰਿਵਾਰ ਦੀ ਹਵਾਲੇ ਨਾਲ ਸਾਰੀ ਜਾਇਦਾਦ ਜਨਤਕ ਕਰਨਗੇ। ਤੇ ਜੇਕਰ ਆਪਣੇ ਇਸ ਸੇਵਾ ਪੀਰੀਅਡ ਦੇ ਦਰਮਿਆਨ ਉਹ ਕੋਈ ਨਵੀਂ ਅਜਿਹੀ ਵੱਡੀ ਕੋਈ ਚੀਜ਼ ਖਰੀਦੋ ਫਰੋਖਤ ਕਰਦੇ ਨੇ ਤਾਂ ਉਹਦੀ ਜਾਣਕਾਰੀ ਵੀ ਨਾਲ ਜਨਤਕ ਕਰਨਗੇ। ਕੋਈ ਸਖਤੀ ਨਹੀਂ ਹੈ, ਇਹ ਖੁਦ ਦੇ ਉੱਤੇ ਤੈਅ ਹੈ ਕਿ ਤੁਹਾਡੀ ਖੁਦ ਦੀ ਇੱਛਾ ਸ਼ਕਤੀ ਤੇ ਨਿਰਭਰ ਹੈ ਤੁਸੀਂ ਜਨਤਕ ਕਰਨੀ ਹੈ ਕਿ ਨਹੀਂ ਕਰਨੀ। ਪਰ ਜਦੋਂ ਇਹ ਪ੍ਰਕਿਰਿਆ ਸ਼ੁਰੂ ਹੋਏਗੀ ਹੁਣ, ਜਿਵੇਂ ਚੀਫ ਜਸਟਿਸ ਸਾਹਿਬ ਕਹਿੰਦੇ ਮੈਂ ਵੀ ਕਰ ਰਿਹਾ, ਮੇਰੇ ਨਾਲ ਦੇ ਸਾਥੀ ਵੀ ਕਰ ਰਹੇ ਨੇ ਤੇ ਨਵੇਂ ਆਉਣ ਵਾਲੇ 30 ਨੇ ਵੀ ਕਹਿਤਾ ਅਸੀਂ ਕਰਾਂਗੇ। ਤੇ ਫਿਰ ਜਿਹੜਾ ਕੋਈ 31ਵਾਂ ਆਊਗਾ, ਜੇ ਉਹ ਨਹੀਂ ਕਰੂਗਾ ਤਾਂ ਲੋਕ ਆਪਣੇ ਆਪ ਸਵਾਲ ਦੇ ਘੇਰੇ 'ਚ ਲੈ ਲੈਣਗੇ।
ਹੂੰ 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 ਬਿਲਕੁਲ।
ਸੋ ਮੈਨੂੰ ਲੱਗਦਾ ਕਿ ਇਹ ਜੱਜ ਸਾਹਿਬਾਨਾਂ ਨੇ ਪਹਿਲ ਕਦਮੀ ਕਰਕੇ ਕੋਈ ਮਤਲਬ ਕਿ ਇਹ ਨਹੀਂਗਾ ਕਿ ਹਾਂ ਉਹਨਾਂ ਨੇ ਕੋਈ ਰਾਜਨੀਤਿਕ ਤੌਰ ਤੇ ਕੋਈ ਕੁਝ ਖੱਟੀ ਖੱਟਣੀ ਹੈ, ਕੋਈ ਸ਼ਾਬਾਸ਼ੀ ਲੈਣੀ ਹੈ। ਮੈਨੂੰ ਲੱਗਦਾ ਇਹ ਸਿਆਸਤਦਾਨਾਂ ਨੂੰ ਸ਼ੀਸ਼ਾ ਦਿਖਾਉਣ ਦਾ ਤਰੀਕਾ ਉਹਨਾਂ ਦਾ ਕਿ ਬੇਸ਼ਰਮੋ, ਤੁਹਾਨੂੰ ਲੋੜ ਹੈ ਕਰਨ ਦੀ, ਤੁਸੀਂ ਕਰੋ। ਸ਼ਰਮ ਉਹਨਾਂ ਨੂੰ ਨਹੀਂ ਆ ਰਹੀ।